ਨੈਸ਼ਨਲ ਹਾਈਵੇਅ ਅਥਾਰਟੀ ਆਫ ਇੰਡੀਆ ਅਤੇ ਜ਼ਿਲ੍ਹਾ ਪ੍ਰਸ਼ਾਸਨ ਬਰਨਾਲਾ ਦੇ ਵੱਲੋਂ ਨੇੜਲੇ ਪਿੰਡਾਂ ਦੇ ਸਕੂਲਾਂ ਦੀ ਪੜ੍ਹਾਈ ਵਿੱਚ ਹੁਸ਼ਿਆਰ ਅਤੇ ਲੋੜਵੰਦ ਵਿਦਿਆਰਥੀਆਂ ਨੂੰ ਸਾਈਕਲ ਵੰਡੇ ਗਏ ਇਸ ਦੌਰਾਨ ਡਿਪਟੀ ਕਮਿਸ਼ਨਰ ਬਰਨਾਲਾ ਟੀ ਬੈਣੀ ਤੇ ਨੈਸ਼ਨਲ ਹਾਈਵੇਅ ਅਥਾਰਟੀ ਆਫ ਇੰਡੀਆ ਲੁਧਿਆਣਾ ਦੇ ਡਾਇਰੈਕਟਰ ਮੈਡਮ ਪ੍ਰਿਯੰਕਾ ਮੀਨਾ ਜਿੰਨਾਂ ਦਾ ਕਹਿਣਾ ਹੈ ਕਿ ਪਹਿਲਾਂ ਸੀਐਸਆਰ ਸਕੀਮ ਤਹਿਤ ਸਫਸਾਈ ਤੇ ਵੇਸਟ ਡਿਸਪੋਜ਼ ਆਫ ਐਕਟੀਵਿਟੀਆਂ ਕੀਤੇ ਜਾਂਦੇ ਸੀ ਪਰ ਇਸ ਵਾਰ ਚੇਅਰਮੈਨ ਦੇ ਵੱਲੋਂ ਇੱਕ ਨਵੀਂ ਪਹਿਲ ਕਰਦਿਆ ਉਹਨਾਂ ਪਿੰਡਾਂ ਤੇ ਧਿਆਨ ਕੇਂਦ੍ਰਿਤ ਕੀਤਾ ਗਿਆ ਜਿਨ੍ਹਾਂ ਦਾ ਪ੍ਰੋਜੈਕਟ ਬਣਾਉਂਦੇ ਰਹੋ ਉਹ ਪਿੰਡਾਂ ਦੀ ਪੜਾਈ ਦੇ ਵਿੱਚ ਹੁਸ਼ਿਆਰ ਲੋੜਵੰਦ ਲੜਕੀਆਂ ਨੂੰ ਸਾਈਕਲ ਵੰਡੇਗੇ ਅਤੇ ਸਾਈਕਲ ਵੰਡਣ ਸਮੇਂ ਵਿਦਿਆਰਥਣਾ ਨਾਲ ਗੱਲਬਾਤ ਵੀ ਕੀਤੀ ਜਾਂਦੀ ਹੈ ਡਿਪਟੀ ਕਮਿਸ਼ਨਰ ਬਰਨਾਲਾ ਦੇ ਵੱਲੋਂ ਕਿ ਉਹਨਾਂ ਨੇ ਉਹਨਾਂ ਵਿਦਿਆਰਥਣਾਂ ਦੇ ਸੁਪਨੇ ਬਾਰੇ ਪੁੱਛਿਆ ਕਿ ਉਹ ਆਪਣੀ ਭਵਿੱਖ ਵਿੱਚ ਕੀ ਕਰਨਾ ਚਾਹੁੰਦੀਆਂ ਨੇ ਜਿਸਤੇ ਵਿਦਿਆਰਥੀਆਂ ਨੂੰ ਉਹਨਾਂ ਨੂੰ ਆਪਣੇ ਸੁਪਨੇ ਦੱਸੇ ਤੇ ਉਹਨਾਂ ਨੇ ਇਹਨਾਂ ਸੁਪਨਿਆਂ ਨੂੰ ਸਹਾਰਾ ਕਰ ਲਈ ਹਰ ਸਮੇਂ ਹਾਜ਼ਰ ਰਹਿੰਦੇ ਹੀ ਭਰੋਸਾ ਦਿੱਤਾ ਜੀ ਸਰ ਅੱਜ ਗੌਰਮੇ ਸਕੂਲ ਮੇ ਭੇਜੇ ਗਏ ਆ ਸਾਈਕਲ ਦਿੱਤੇ ਜਾ ਰਿਹਾ ਠੀਕ ਕਹਿਣਾ ਚਾਹਾਂ ਅੱਜ ਜੀ ਨੈਸ਼ਨਲ ਹਾਈਵੇਅ ਅਥਾਰਟੀ ਵੱਲੋਂ ਅੱਜ 100 ਬੱਚੇ ਨੂੰ ਅਸੀਂ 100 ਸਾਈਕਲਸ ਡਿਸਟ੍ਰਿਬਿਊਟ ਕਰਨ ਦਾ ਮਹੀਆ ਸ਼ੁਰੂ ਕਰਾਇਆ ਤੇ ਇਹਦਾ ਮੇਨ ਮਕਸਦ ਇਹ ਸੀ ਜਿੱਥੇ ਸਾਡਾ ਬਟਿੰਡਾ ਬਰਨਾਲਾ ਐਕਸਪ੍ਰੈਸ ਵਾਈ ਚੱਲ ਰਹੀ ਸੀ ਜਿਹੜੇ ਪਿੰਡਾਂ ਦੇ ਬੱਚੇ ਨੇ ਆਪਣਾ ਸੰਦੂਕਲਾ ਸਹਿਨਾ ਬਦਾਤਾ ਰਾਮਗੜ ਟਟਲੀਵਾਲ ਇਹ ਪਿੰਡਾਂ ਦੇ ਜਿਹੜੇ ਲੋੜਵੰਦ ਬੱਚੇ ਨੇ ਜਿਹੜੇ ਅਕੈਡਮਿਕਸ ਦੇ ਵਿੱਚ ਟਾਪਰ ਸੀਗੇ ਉਹ ਕੁੜੀਆਂ ਨੂੰ ਅਸੀਂ ਚੁਣਿਆ ਗਿਆ ਤੇ ਉਹਨਾਂ ਦੀ ਜਿਹੜੇ ਸਾਈਕਲਸ ਡਿਸਟ੍ਰਿਬਿਊਸ਼ਨ ਹੈ ਉਹ ਆਪਾਂ ਇਹਨਾਂ ਨੂੰ ਵੰਡ ਚੁੱਕੇ ਹਾਂ ਤੇ ਸਾਡੀ ਇਹ ਮੇਨ ਮਕਸਦ ਹੈ ਕਿ ਨੈਸ਼ਨਲ ਹੈਵੇ ਦੇ ਜਿਹੜੇ ਸੀਐਸਆਰ ਦੇ ਤਹਿਤ ਇਹ ਕੰਮ ਕਰਨਾ ਚਾਹੁੰਦੇ ਨੇ ਪੰਚਾਇਤ ਨਾਲ ਜੁੜ ਕੇ ਤੇ ਨਾਲ ਦੇ ਨਾਲ ਜਿਹੜੇ ਲੋੜਵੰਦ ਪਰਿਵਾਰ ਉਸ ਪੰਚਾਇਤ ਉਸ ਪਿੰਡ ਦੇ ਨੇ ਉਹਨਾਂ ਨੂੰ ਵੀ ਫਾਇਦਾ ਹੋਵੇ ਸਰ ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੀਦਾ ਬੱਚੇ ਜੀ ਸਾਡੇ ਸਕੂਲ ਆਫ ਫੈਮਿਨਸ ਦੇ ਬੱਚੇ ਵੀ ਸੀਗੇ ਨਾਲ ਦੇ ਨਾਲ ਸਾਡੇ ਸਕੂਲ ਦੇ ਵੀ ਬੱਚੇ ਸੀ ਸਾਰੇ ਬੱਚੇ ਦੇ ਆਪਣੇ ਸੁਪਨੇ ਨੇ ਕਈ ਕਿਸੇ ਨੂੰ ਜੱਜ ਬਣਨਾ ਹੈ ਕਿਸੇ ਨੂੰ ਪੁਲਿਸ ਬਣਨਾ ਹੈ ਕਿਸੇ ਨੂੰ ਲਾਇਰ ਬਣਨਾ ਹੈ ਸਾਰੇ ਨੂੰ ਮੈਂ ਇਹ ਹੀ ਕਹਿਆ ਸੀ ਜੋ ਵੀ ਤੁਹਾਡੇ ਡ੍ਰੀਮ ਹੈ ਤੁਸੀਂ ਆਪਣਾ ਟੀਚਰਸ ਨਾਲ ਤੇ ਆਪਣੇ ਪੇਰੈਂਟਸ ਨਾਲ ਸਾਂਝਾ ਕਰੋ ਤਾਂ ਕਿ ਐਜੂਕੇਸ਼ਨ ਮੈਕਮੋਏ ਵੱਲੋਂ ਵੀ ਹਮੇਸ਼ਾ ਕਾਉਂਸਲਿੰਗ ਸੈਸ਼ਨ ਕਰਾਈ ਜਾ ਰਹੇ ਤਾਂ ਕਿ ਬੱਚੇ ਆਪਣੇ ਸੁਪਨੇ ਸਹੀ ਟੰਗ ਨਾਲ ਤਿਆਰੀ ਕਰਨ ਤੇ ਸਹੀ ਤਰੀਕੇ ਨਾਲ ਪਹੁੰਚ ਸਰ ਜੀ ਇਹ ਮੈਂ ਮੰਗੀ ਇੱਥੇ ਤੱਕ ਹੀ ਰੋਗੀ ਜਾਂ ਅੱਗੇ ਵੀ ਉਹ ਇਹ ਇਹ ਪਲਾਨ ਕਰਨਾ ਹੈ ਜੀ ਜਿੱਥੇ ਵੀ ਨੈਸ਼ਨਲ ਹੈਵੇ ਦੇ ਕੰਮ ਚੱਲ ਰਹੇ ਨੇ ਉਹਨਾਂ ਦੀ ਸੀਐਸਆਰ ਰਿਸਪੌਂਸਿਬਿਲਟੀ ਤਹਿਤ ਹਰ ਸਾਲ ਇਹਨਾਂ ਨੇ ਪਲਾਨ ਕਰਨੀ ਇਸ ਸਾਲ ਸਾਡੀ ਇਹ ਕੋਸ਼ਿਸ਼ ਸੀ ਸਾਈਕਲਸ ਡਿਸਟ੍ਰਿਬਿਊਸ਼ਨ ਤੇ ਕੋਸ਼ਿਸ਼ ਹੈ ਅਗਲੇ 3 ਮਹੀਨੇ ਦੇ ਵਿੱਚ ਕੋਈ ਨਾ ਕੋਈ ਪੰਚਾਇਤ ਦੇ ਵਿੱਚ ਵੀ ਆਪਾਂ ਕੰਮ ਸ਼ੁਰੂ ਕਰਾਂ ਸਰ ਬੱਚਿਆਂ ਦੀ ਚੋਣ ਕਿਸ ਪੱਧਰ ਤੇ ਕੀਤੀ ਪੰਚ ਬੱਚਿਆਂ ਦੀ ਚੋਣ ਜਿਹੜੀ ਐਕਾਡੈਮਿਕ ਪਰਫਾਰਮੈਂਸ ਵਾਈਜ਼ ਟੀਚਰਸ ਸਾਹਿਬ ਤੋਂ ਅਸੀਂ ਕਰਵਾਏ ਵੈਟਸ ਕੇਵਲ ਜਿਹੜੇ ਸਰਕਾਰੀ ਸਕੂਲਾਂ ਦੇ ਵਿੱਚ ਪੜ ਕਿ ਚੁਈਆ ਸਰ ਜੀ ਸਾਰੇ ਸਕੂਲ ਦੇ ਬੱਚਿਆਂ ਨਾਲ ਗੱਲ ਕੀਤੀ ਹੈ ਕਿਸੇ ਨੇ ਕਿਹਾ ਮੈਂ ਡਾਕਟਰ ਬੰਨਾ ਹੈ ਕਿਸੇ ਨੇ ਕਿਹਾ ਮੈਂ ਯੂ ਪੀ ਐਸਸੀ ਕਰ ਰਹੀ ਹਾਂ ਕਿ ਉਹਨਾਂ ਦੀ ਜਿਹੜੀ ਉਡਾਨ ਦੀ ਜਿਹੜੀ ਹੈਗੀ ਹੈ ਤੁਸੀਂ ਪੰਖ ਕਿਸ ਤਰ੍ਹਾਂ ਮਤਲਬ ਉਹਨਾਂ ਨੂੰ ਕਰੂਗੇ ਨਹੀਂ ਹੁਣ ਵੀ ਸਾਰੇ ਬੱਚਿਆਂ ਨੂੰ ਇਹ ਕਹਿ ਕੇ ਜੀ ਹੁਣ ਸਾਡੇ ਜ਼ਿਲ੍ਹੇ ਦੇ ਵਿੱਚ ਆਫੀਸਰਸ ਤਿੰਨ ਚਾਰ ਆਈਐਸ ਅਫਸਰ ਨੇ ਕਾਪੀਐਸ ਅਫਸਰ ਨੇ ਵੀ ਤੇ ਕਾਫੀ ਪੀਸੀਐਸ ਆਫਸਰਸ ਵੀ ਸਾਡੇ ਕੋਲ ਪੋਸਟਡ ਨੇ ਜੇਕਰ ਬੱਚੇ ਕਿਸੇ ਵੀ ਬੱਚੇ ਨੂੰ ਲੱਗਦਾ ਹੈ ਕਿ ਅਫਸਰ ਨਾਲ ਇੰਟਰੈਕਸ਼ਨ ਕਰਨਾ ਚਾਹੁੰਦੇ ਨੇ ਉਹ ਅਸੀਂ ਸਾਰੇ ਹਾਜ਼ਰ ਨੇ ਅਸੀਂ ਉਹਨਾਂ ਨੂੰ ਬਰੀਫ ਕਰਾਂਗੇ ਨਾਲ ਦੀ ਨਾਲ ਸਿੱਖਿਆ ਮੈਕਮੇ ਵੱਲੋਂ ਵੀ ਹਮੇਸ਼ਾ ਕਾਉਂਸਲਿੰਗ ਸੈਸ਼ਨ ਕਰਾਈ ਜਾ ਰਹੇ ਤੇ ਉਹਦੇ ਵਿੱਚ ਵੀ ਸਾਡਾ ਉਮੀਦ ਹੈ ਕਿ ਜਿਹੜੇ ਵੀ ਬੱਚੇ ਦੀ ਕੋਈ ਵੀ ਡ੍ਰੀਮ ਹੋਵੇ ਉਹ ਪੂਰਾ ਕਰ ਸਕੇ ਥੈਂਕ ਯੂ ਹਨੀ ਮੈਮਸ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਪ੍ਰਿਯੰਕਾ ਮੀਨਾ ਹੈ ਮੈਂ ਪ੍ਰੋਜੈਕਟ ਡਾਇਰੈਕਟਰ ਹਾਂ ਲੁਧਿਆਣਾ ਐਨਐਚਆਈ अच्छा किस तरह किस तरह नेशनल हाईवे अथॉरिटी ऑफ इंडिया हर साल स्वच्छ भारत अभियान सेलिब्रेट करती है हर साल इसमें जो एक्टिविटीज़ होती थी वो मोस्टली हमारी एन एच आई की इंटरनल एक्टिविटीज़ होती थी जैसे कि साफ़ सफ़ाई करना वेस्ट डिस्पोज ऑफ़ करना लेकिन इस बार हमारे चेयरमैन साहब ने इसे एक नया इनिशिएटिव देते हुए हमने उन गाँव को टारगेट किया है जिनका हम प्रोजेक्ट बनाते टाइम लैंड एकशन की वजह से अफेक्ट हो जाते हैं तो एक हमारी तरफ से एक ये पॉजिटिव मैसेज है उस विलेजेस के लिए इस साल हमने सौ साइकिल डिस्ट्रीब्यूट की है और हम कोशिश करेंगे कि इसको आगे भी लेके जाए और बड़े लेवल पे लेके जाए देना जाएंगे मैं बच्चों को यही मैसेज है कि अच्छा पढ़े मेहनत करें अपने सपनों को साकार करें ऑल द बेस्ट की नाम बच्चे सर मेरा नाम नवदीप कौर है और मैं गवर्नमेंट गर्ल्स सीनियर सेकेंडरी स्कूल श्याणा में पढ़ती हूँ Uh, मैं इलेवेंथ क्लास की स्टूडेंट हूँ आज एन एच जे आई वल जिला प्रशासन वलों साइकिल फ्री दी गई है और ये इसलिए मैं बहुत खुश हूँ क्योंकि मुझे स्कूल पहुँचने में कई बार लेट हो जाता था तो आज मैं बहुत खुश हूँ कि मुझे टाइम से स्कूल पहुँचना पड़ेगा से जैसा कि डिप्टी कमिश्नर साहब ने खुद मिले तो गल् भी पूछा भी की कर रहे की बनना हो बनना चाहते हो किसा लगे लग बहुत अच्छा लगा कि उन्होंने हमारे लिए इतना कुछ किया है तो ਮੈਂ ਅਨਕਾ ਦਾ ਧੰਨਵਾਦ ਕਰਨਾ ਚਾਹਾਂਗੀ ਕਿ ਲੱਗਦਾ ਵੀ ਜਿਹੜਾ ਜਿਵੇਂ ਬੱਚਿਆਂ ਨੂੰ ਅੱਜ ਜਿਹੜੇ ਹੈਗੇ ਪੰਖ ਫੈਲਾਏ ਹੋਈ ਹੈ ਇੱਕ ਉਡਾਣ ਮਿਲੂਗੀ ਜੇ ਜੀ ਡਿਪਟੀ ਕਮਿਸ਼ਨਰ ਸਾਹਿਬ ਨਾਲ ਅੱਜ ਮਿਲਣ ਨਾਲ ਉਹਨਾਂ ਦੀ ਗਾਈਡੈਂਸ ਨਾਲ ਬਹੁਤ ਅੱਗੇ ਜਾਵਾਂਗੇ ਅਸੀਂ ਸਾਨੂੰ ਅੱਗੇ ਉਹਨਾਂ ਤੋਂ ਮਤਲਬ ਕਿ ਮੋਟੀਵੇਸ਼ਨ ਮਿਲੀ ਹੈ ਕਿ ਅਸੀਂ ਵੀ ਅੱਗੇ ਉਹਨਾਂ ਦੀ ਤਰ੍ਹਾਂ ਆਪਣੇ ਪੋਸਟ ਲੈ ਸਕਦੇ ਹਾਂ ਪੜ੍ਹਾਈ ਕਰ ਕਰ ਕੀ ਨਾਮ ਹੈ ਬੇਟੀ ਮੇਰਾ ਨਾਮ ਏਕਮਪ੍ਰੀਤ ਕੌਰ ਹੈ ਮੈਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ੱਲੇਵਾਲ ਵਿੱਚ ਪੜਦੀ ਹਾਂ ਕਿਹੜੀ ਕਲਾਸ ਪੜ੍ਹਦੀ ਹੈ ਬੇਟੀ 9ਵੀਂ ਚ ਅੱਜ ਜਿਹੜੇ ਹੈਗੇ ਸਾਈਕਲ ਵੰਡੇ ਗਏ ਹੈ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਸਾਨੂੰ ਡੀਸੀ ਸਾਹਿਬ ਵੱਲੋਂ ਅੱਜ ਸਾਈਕਲ ਵੰਡੇ ਗਏ ਹਨ ਜਿਸ ਨਾਲ ਸਾਨੂੰ ਬਹੁਤ ਲਾਭ ਹੋਇਆ ਹੈ ਸਾਨੂੰ ਸਕੂਲ ਆਉਣ ਜਾਣ ਵਿੱਚ ਬਹੁਤ ਪ੍ਰੇਸ਼ਾਨੀ ਹੁੰਦੀ ਸੀ ਜਿਸ ਨਾਲ ਸਾਡੀ ਇਹ ਪ੍ਰੇਸ਼ਾਨੀ ਦੂਰ ਹੋ ਗਈ ਹੈ ਮੈਂ ਡੀਸੀ ਸਾਹਿਬ ਦਾ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ ਕਿਉਂ ਜਿਨ੍ਹਾਂ ਨੇ ਸਾਨੂੰ ਸਾਈਕਲ ਵੰਡੇ ਤੇ ਸਾਡੀ ਇਹ ਪਛਾਣੀ ਦੂਰ ਕਰ ਦਿੱਤੀ ਜਿਸਨ ਡੀਸੀ ਸਾਹਿਬ ਖੁਦ ਬੱਚਿਆਂ ਨਾਲ ਵੀ ਮਿਲੇ ਆ ਬੱਚਿਆਂ ਨੂੰ ਪੁੱਛਿਆ ਵੀ ਤੁਸੀਂ ਕੀ ਬੰਨਣਾ ਚਾਹੁੰਦੇ ਹੋ ਕੀ ਕਰਨਾ ਚਾਹੁੰਦੇ ਹੋ ਤੁਹਾਨੂੰ ਕਿਸ ਤਰ੍ਹਾਂ ਲੱਗਿਆ ਅੱਜ ਮਿਲ ਕੇ ਸਾਨੂੰ ਬਹੁਤ ਵਧੀਆ ਲੱਗਿਆ ਕਿ ਅਸੀਂ ਆਪਣੇ ਵਿਚਾਰ ਦੂਸਰਿਆਂ ਨਾਲ ਸਾਂਝੇ ਕਰੀਏ ਤਾਂ ਵੀ ਸਾਨੂੰ ਹੋਰ ਗਾਈਡਿੰਗ ਡੀਸੀ ਸਾਹਿਬ ਨੇ ਸਾਨੂੰ ਗਾਈਡ ਕੀਤਾ ਸਾਨੂੰ ਚੰਗੀਆਂ ਗੱਲਾਂ ਸਿਖਾਈ ਤੇ ਉਹਨਾਂ ਨੇ ਭਰੋਸਾ ਵੀ ਦਿਵਾਇਆ ਵੀ ਜਿੱਥੇ ਵੀ ਸਾਡੀ ਲੋੜ ਹੋਈ ਅਸੀਂ ਹਾਜ਼ਰ ਹੋਵਾਂਗੇ ਹਾਂਜੀ ਕੀ ਧੰਨਵਾਦ ਕਰਨਾ ਚਾਹੁੰਗੇ ਬਹੁਤ ਜ਼ਿਆਦਾ ਹਾਂ ਜੀ ਕੀ ਨਾਮ ਹੈ ਬੇਟੇ ਸ ਮੇਰਾ ਨਾਮ ਸਿਮਰਨਜੀਤ ਕਾਹ ਹੈ 74 ਅੱਜ ਜਿਵੇਂ ਸਾਈਕਲ ਮੰਡੀ ਕੀ ਆ ਬੇਟੇ ਕੀ ਕਹਿਣਾ ਚਾਹੁੰਗਾ ਤੁਸੀਂ ਮੈਂ ਡੀਸੀ ਸਾਹਿਬ ਦਾ ਬਹੁਤ ਸਾਰਾ ਧੰਨਵਾਦ ਕਰਨਾ ਚਾਹੁੰਨੀ ਆ ਕਿ ਉਹਨਾਂ ਨੇ ਸਾਨੂੰ ਸਾਈਕਲ ਵੰਡੀ ਤੇ ਹੁਣ ਸਾਨੂੰ ਪਰੇਸ਼ਾਨੀਆਂ ਸੀ ਜਿਹੜੀਆਂ ਸਾਡੇ ਆ ਵੀ ਸਕੂਲ ਆਉਣ ਦੇ ਵਿੱਚ ਬਹੁਤ ਜ਼ਿਆਦਾ ਦੇਰੀ ਹੁੰਦੀ ਸੀ ਹੁਣ ਸਾਡੀਆਂ ਉਹ ਪਰੇਸ਼ਾਨੀਆਂ ਦੂਰ ਹੋ ਚੱਕੀਆਂ ਨੇ ਤੇ ਹੁਣ ਉਹਨਾਂ ਨੇ ਸਾਡੇ ਲਈ ਇਹਨਾਂ ਕੁਝ ਕੀਤਾ ਤੇ ਹੁਣ ਅਸੀਂ ਪੜਾਈ ਦੇ ਵਿੱਚ ਵੀ ਅੱਗੇ ਆ ਕੇ ਉਹਨਾਂ ਲਈ ਕੰਮ ਹਾਸਿਲ ਕਰੂਗੇ। ਹਾਂਜੀ। ਤੇ ਬੇਟੇ ਜਿੱਸਾ ਡੀਸੀ ਸਾਹਿਬ ਖੁਦ ਤੁਹਾਨੂੰ ਬੱਚਿਆਂ ਨੂੰ ਮਿਲੇ ਆ ਖੁਦ ਪੁੱਛਿਆ ਵੀ ਤੁਸੀਂ ਕੀ ਕਰਨਾ ਚਾਹੁੰਦੇ ਹੋ ਕੀ ਬਣਨਾ ਚਾਹੁੰਦੇ ਹੋ ਤੇ ਉਹਨਾਂ ਨੇ ਜਿਹੜਾ ਹੈਗਾ ਤੁਹਾਨੂੰ ਇਹ ਵੀ ਪ੍ਰੋਸਾ ਦਵਾਇਆ ਵੀ ਸਾਡਾ ਜਿੱਥੇ ਸਹਿਯੋਗ ਹੋਏਗਾ ਅਸੀਂ ਅਸੀਂ ਵੀ ਸਹਿਯੋਗ ਕਰਾਂਗੇ। ਕੀ ਕਹਿਣਾ ਜਾਊਂਗੇ ਇਸ ਬਾਰੇ? ਉਹਨਾਂ ਨੇ ਸਾਡੇ ਨੂੰ ਸਾਨੂੰ ਗਾਈਡ ਕੀਤਾ ਤੇ ਅਸੀਂ ਉਹਨਾਂ ਦਾ ਬਹੁਤ ਜ਼ਿਆਦਾ ਧੰਨਵਾਦ ਕਰਨਾ ਚਾਹੁੰਦੇ ਹਾਂ ਵੀ ਉਹਨਾਂ ਨੇ ਸਾਡੇ ਵੀ ਮੰਨ ਲਿਆ ਸਾਨੂੰ ਭਰੋਸਾ ਦਿੱਤਾ ਇਹਨਾਂ ਵੀ ਉਹ ਉਹਨਾਂ ਦੇ ਅਸੀਂ ਜਾ ਕੇ ਕੋਲ ਉਹਨਾਂ ਤੋਂ ਅਸੀਂ ਉਹਨਾਂ ਸਾਡੇ ਪਰੇਸ਼ਾਨੀਆਂ ਦਾ ਹੱਲ ਲੈ ਸਕਦੇ ਹਾਂ ਤੇ ਉਹਨਾਂ ਤੋਂ ਅਸੀਂ ਕੁਝ ਹੋਰ ਨਵਾਂ ਸਿੱਖ ਸਕਦੇ ਹਾਂ